ਕੱਲ 26 ਤੇ 27 ਦੀ ਦਰਮਿਆਨੀ ਰਾਤ ਨੂੰ ਆਪਣੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦੇ ਹੋਏ ਏਸੀਪੀ ਈਸਟ ਗੁਰਿੰਦਰਵੀਰ ਸਿੰਘ ਐਸਐਚਓ ਸਰਜੀਤ ਸਿੰਘ ਤੇ ਸੀਆਈਏ ਇੰਚਾਰਜ ਅਮੋਲਕ ਸਿੰਘ ਹੁਣਾਂ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਡੀਐਨਆਰ ਪ੍ਰਾਈਡ ਦੇ ਲਾਗੇ ਜਿੱਥੇ ਕਿ ਦੌਰਾਨੀ ਚੈਕਿੰਗ ਇੱਕ ਐਕਟਿਵਾ ਜਿਹੜੀ ਚੈੱਕ ਕੀਤੀ ਗਈ ਉਹਦੇ ਵਿੱਚੋਂ 14 ਲੱਖ ਰੁਪਏ ਬਰਾਮਦ ਹੋਏ ਮੌਕੇ ਤੇ ਤੇ ਉਸ ਦੇ ਤਹਿਤ ਐਫਐਸਟੀ ਟੀਮ ਨੂੰ ਮੌਕੇ ਤੇ ਬੁਲਾਉਂਦੇ ਹੋਏ ਤੇ ਉਹਨਾਂ ਵੱਲੋਂ ਸਾਰੀ ਇਹ ਕੀਤੀ ਗਈ ਰਿਪੋਰਟਿੰਗ ਦੇ ਮੁਤਾਬਕ ਜਿਹੜਾ ਕਿ ਇਹ 14 ਲੱਖ ਦਾ ਕੋਈ ਆਪਣਾ ਅੰਦਾਜ਼ ਨਹੀਂ ਪਾਏ ਕਿ ਕਿਸ ਵਜ੍ਹਾ ਕਰਕੇ ਆਪਣੇ ਕੈਰੀ ਕਰ ਰਹੇ ਸੀਗੇ ਪੈਸੇ ਯੋਗਿੰ ਜੋ ਜੋ ਇਲੈਕਸ਼ਨ ਕਮਿਸ਼ਨ ਦੀ ਹਜ਼ਾਤਾਂ ਨੇ ਉਹਦੇ ਵਿੱਚ ਇਹ 50 ਹਜ਼ਾਰ ਤੋਂ ਜ਼ਿਆਦਾ ਗੁਰਿੰਕੋਡ ਕੈਰੀ ਨਹੀਂ ਕਰ ਸਕਦੇ ਸੀਗੇ ਪਰ ਇਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟੀਕਰਨ ਆਪਣਾ ਨਹੀਂ ਦੇ ਪਾਏ ਤੇ ਉਹਦੇ ਤੇ ਫਿਰ ਆਈਟੀਓ ਡਿਪਾਰਟਮੈਂਟ ਨੂੰ ਵੀ ਅੱਗੇ ਫਰਦਰ ਇਨਫੋਰਮ ਕੀਤਾ ਗਿਆ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ ਜੀ ਇਹ 14 ਲੱਖ ਰੁਪਇਆ ਤੇ ਇਹਨਾਂ ਦੇ ਖਿਲਾਫ ਫਿਰ ਫਰਦਰ ਕਾਰਵਾਈ ਜਿਹੜੀ ਆਈਟੀਓ ਡਿਪਾਰਟਮੈਂਟ ਇਨਕਮ ਟੈਕਸ ਅਫਸਰ ਜਿਹੜੇ ਮੌਕੇ ਤੇ ਆਏ ਸੀਗੇ ਉਹਨਾਂ ਨੇ ਤੇਰੀ ਉਹ ਫਰਦਰ ਕਾਰਵਾਈ ਕਰਨੀ